ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਦੋ ਗਾਵਾਂ ਗੱਭਣਾਂ ਸੂਣ ਨੂੰ ਹਾਜ਼ਰ ਆ, ਡਿਟੇਲ ਵੀ ਤੋਂ ਪਹੁੰਚੇ ਆਓਗੇ ਕਰੀ ਗੱਲ। ਬਾਈ ਜੀ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਤਰੇਹਠ ਵੀਹ ਛੇ ਸੌ ਇਕਾਹਠ।
ਇਕਾਹਠ ਜੀ।
ਪਹਿਲਾ ਨੰਬਰ ਆਪਾਂ ਜਰਸੀ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਹੈ ਜੀ?
ਤੇ ਦੂਜੇ ਸੂਏ ਸੂਣਾ ਬਾਈ ਇਹਨੇ।
ਦੂਜੇ ਸੂਏ ਕੈਕ ਦਿਨ ਲੈਂਦੀ ਹੈ ਜੀ।
ਦਿਨ ਲੈ ਜੂ ਬਾਈ, ਦੋ ਤਿੰਨ ਦਿਨ ਹੀ ਲਊ।
ਠੀਕ ਆ, ਹਫਤਾ ਬਾਕੀ ਆ, ਦੋ ਤਿੰਨ ਦਿਨ ਬਾਕੀ ਆ ਹਨਾ।
ਹਾਂਜੀ।
ਤੇ ਮੂੰਹ ਮੱਥੇ ਦੀ ਬੜੀ ਸਾਫ ਸੁਥਰੀ ਆ ਹਨਾ।
ਹਾਂਜੀ, ਬਹੁਤ ਸੋਹਣੀ ਹੈ ਬਾਈ, ਪਿਓਰ ਪੰਜਾਬ ਵਾਲੀ ਜਰਸੀ ਹੈ।
ਕਿੰਨਾ ਕੁ ਦੁੱਧ ਪਾਉਣ ਦੀ ਉਮੀਦ ਹੈ ਇਸ ਵਾਰ?
ਦੁੱਧ ਬਾਈ ਇਹਨੇ ਪਲੂਣ ਨੇ ਬਾਈ ਤੇਈ ਕਿਲੋ ਖੁੱਲ੍ਹਾ ਹੀ ਦਿੱਤਾ ਵਾ।
ਠੀਕ ਹੈ, ਕਹਿੰਦਾ ਬਾ ਵੀਹ ਤੋਂ ਪਾਰ ਵਾਲੀ ਪੱਚੀ ਦੇ ਵਿੱਚ ਹੈਗੀ ਆ।
ਹਾਂ ਬਾਈ, ਹੁਣ ਚੌਵੀ ਪੱਚੀ ਕਿਲੋ ਦੁੱਧ ਦੇਣ ਦਾ ਹੱਕ ਹੱਕ ਹੈ।
ਠੀਕ ਆ, ਵੱਡੀ ਵੱਡੀ ਬਹੁਤ ਆ ਹਨਾ।
ਹਾਂ, ਕੱਦ ਵਿੱਡ ਬਹੁਤ ਆ ਬਾਈ।
ਸੀਮਨ ਵਗੈਰਾ ਪਤਾ ਕੁਛ?
ਸੀਮਨ ਵੀਰੇ ਇਹ ਡੈਨਮਾਰਕ ਦੇ ਪੰਜਾਹ ਜ਼ੀਰੋ ਬਾਹਠ ਤੋਂ ਗੱਭਣ ਹੈ।
ਠੀਕ ਹੈ ਜੀ।
ਹਾਂਜੀ।
ਇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਤਿੰਨ ਚਾਰ ਦਿਨ ਬਾਕੀ, ਦੂਸਰਾ ਸੂਆ ਸੂਰੀ ਆ। ਤੇ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਅੱਗੇ ਤੋਂ ਲੈ ਕੇ ਬੈਕ ਸਾਈਡ ਤੇ ਸੂ ਤੱਕ ਲਾਉਂਦੀ ਤੁਰੀ ਜਾਂਦੀ ਆ। ਦਿਨ ਤਿੰਨ ਚਾਰ ਦਿਨ ਬਾਕੀ ਆ, ਜਿਹੜਾ ਸੀਮਨ ਲੱਗਾ ਉਹ ਵੀਰ ਨੇ ਜ਼ਿਕਰ ਕਰਦਾ, ਬਾਕੀ ਤੁਹਾਨੂੰ ਕਨਫਰਮ ਕਰ ਦੂਗਾ। ਤੇ ਕਹਿੰਦਾ ਬਾਬਾ ਆਪਾਂ ਗੈਸ ਲਾਈਏ ਵੀ ਤੇਈ ਚੌਵੀ ਕਿਲੋ ਬੈੜ ਦੁੱਧ ਪਾਉਣ ਵਾਲੀ ਵੀਰੇ ਹੈਗੀ ਆ ਜਮਾ ਹਨਾ।
ਨਾਰਮਲ ਦੁੱਧ ਦੇ ਵੀਰੇ ਇਹਨਾਂ ਤਾਂ ਨਾਰਮਲ।
ਠੀਕ ਹੈ, ਤੇ ਬਾਕੀ ਕੱਦ ਕਾਠ ਦੇ ਵਿੱਚ ਆ ਬੈੜ, ਕੋਈ ਲਿੱਸੀ ਨਾ ਵੀ ਨਾ ਮੰਨੇ ਵੀਰ, ਜਿੰਦ ਜਾਨ ਵਾਲੀ ਵੱਡੀ ਬੈੜ, ਦੂਸਰਾ ਸੂਆ ਸੂਰੀ ਆ, ਇੱਕੋ ਕਲਰ ਦੇ ਵਿੱਚ ਆ ਜਮਾ, ਕੋਈ ਇਹ ਨਹੀਂ ਗੱਲ ਵੀ ਫਲਾਨਾ ਭੱਫ ਦਿੰਦੀ ਹੈ ਵਿੱਚ ਇਹਦੇ, ਸਾਫ ਸੁਥਰੀ। ਜਿਹੜਾ ਵੀਰ ਆ ਗਿਆ ਮੁੜਦਾ ਨਹੀਂ, ਇੰਨੀ ਸ਼ੌਕੀਨ ਬੈੜ ਆ। ਕੱਲੀ ਦੋ ਤੋਂ ਤਿੰਨ ਦਿਨ ਦੀ ਕੱਚੀ ਆ, ਸੋਹਣਾ ਇਹਦੇ ਸੀਮਨ ਲੱਗਿਆ। ਬਾਕੀ ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖੋ, ਪੈਠ ਕੁਆਲਿਟੀ ਬਿਲਕੁਲ ਮੱਝਾਂ ਨਾਲ ਦੀ ਪਈ ਆ ਜਮਾ। ਬੇਲ ਬੂਲ ਬਹੁਤ ਆ, ਫੁੱਲ ਡਬਲ ਆ, ਹੁੰਦੜ ਹੇਲ ਜਿੰਦ ਜਾਨ ਵਾਲੀ। ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਆ, ਇਹ ਕਿਹੜਾ ਸੂਆ ਸੂਰੀ ਹੈ ਜੀ?
ਹਾਂਜੀ। ਇਹ ਵੀ ਵੀਰੇ ਦੂਜੇ ਸੂਏ ਸੂਣਾ, ਹਜੇ ਇਹਨੇ ਕੰਨੀਆਂ ਬਰਾਬਰ ਨਹੀਂ ਕਰੀਆਂ ਜਾਨੀ।
ਠੀਕ ਹੈ, ਦੂਜੇ ਸੂਏ ਦਿਨ ਕਹਿ ਕੇ ਲੈ ਜੂਗੀ।
ਹਾਂ, ਦਿਨ ਲੈ ਜੂ ਵੀਰੇ, ਇਹ ਪੰਜ ਛੇ ਦਿਨ ਲੈ ਜੂ।
ਠੀਕ ਹੈ, ਹਫਤੇ ਦੇ ਅੰਦਰ ਅੰਦਰ ਸੂਣ ਚ ਬਾਕੀ, ਤੇ ਥੋੜੀ ਗਰਲੈਂਡੋ ਕੈਟਾਗਰੀ ਚ ਆ ਗਈ ਹਨਾ।
ਹਾਂਜੀ। ਹਾਂਜੀ ਹਾਂ।
ਠੀਕ ਹੈ, ਤੇ ਇੱਕ ਤਰ੍ਹਾਂ ਦਾ ਮੰਨ ਕੇ ਚੱਲੇ ਵੀ ਮੱਝ ਦਾ ਮੁਕਾਬਲਾ ਕਰਨਾ ਜਮਾ ਇਹਨੇ ਹਨਾ।
ਬਸ ਮੱਝ ਮੰਨ ਕੇ ਲਵੇ ਬਾਈ, ਅਗਲਾ ਗਾਂ ਮੰਨ ਕੇ ਲਵੇ ਨਹੀਂ।
ਐਤਕੀ ਨੈਟ ਦੁੱਧ ਕਿੰਨਾ ਪਾ ਦੂ ਚੰਗੀ ਸੇਵਾ ਵਾਲਾ ਹੋਇਆ ਬੰਦਾ?
ਦੁੱਧ ਵੀਰੇ ਇਹਦਾ ਪਲੂਣ ਦਾ ਪੱਚੀ ਛੱਬੀ ਕਿਲੋ ਦੁੱਧ ਦਿੱਤਾ।
ਠੀਕ ਹੈ, ਆਪਾਂ ਕਹਿੰਦੇ ਆ ਪੱਚੀ ਮੰਨ ਕੇ ਹੀ ਲੈ ਜੇ ਬੰਦਾ, ਜੇ ਘੱਟ ਸੇਵਾ ਵਾਲਾ ਹੋਇਆ ਤਾਂ ਵੀ ਬਾਈ ਤੇਈ ਤੋਂ ਮਰਦੀ ਨਹੀਂ।
ਬਈ ਪੱਚੀ ਮੰਨ ਕੇ ਲੈ ਲੈ ਬਾਈ। ਬਾਈ ਨਾਰਮਲੀ ਪੱਚੀ ਦੇ ਦੇਣੇ ਨੇ, ਜਿੰਦ ਜਾਨ ਵਾਲੀ ਵਹਿੜ ਹੈ।
ਤੇ ਬਾਕੀ ਥਣ ਲੇਵਾ ਦੇਖੋ ਯਾਰ, ਲੇਵਾ ਹਨਾ।
ਬਹੁਤ ਸੋਹਣਾ ਬਾਈ, ਕੋਈ ਕਮੀ ਨਹੀਂ ਕਿਸੇ ਗੱਲ ਦੀ ਬਾਈ।
ਠੀਕ ਹੈ ਯਾਰ, ਆਹ ਦੇਖੋ ਜਮਾ ਨਜ਼ਾਰੇਦਾਰ ਜਮਾ ਰਾਣੀ ਗਾਂ ਜਮਾ, ਜਿਹਦੇ ਘਰੇ ਚਲੀ ਗਈ ਨਜ਼ਾਰੇ ਲਿਆ ਦੇਣੇ।
ਹਾਂਜੀ।
ਤੇ ਰੇਟ ਵਗੈਰਾ ਕੀ ਹੋਣਗੇ ਇਹਨਾਂ ਦੇ?
ਰੇਟ ਜਾਇਜ਼ ਹੋਣਗੇ ਬਾਈ, ਕਰਾਂਗੇ ਫੋਨ ਤੇ ਸਾਰੇ।
ਚੀਜ਼ ਦੇ ਹਿਸਾਬ ਵਾਲੇ ਹੋਣਗੇ।
ਬਿਲਕੁਲ ਜਾਇਜ਼ ਬਾਈ।
ਠੀਕ ਆ, ਤੋਰ ਦੀ ਬਾਹਰ ਨੂੰ। ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਵਾਲੀ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਵੱਡੀਆਂ ਵੈੜਾਂ। ਤੇ ਦੂਜੇ ਨੰਬਰ ਤੇ ਜਰਸੀ ਦਾ ਕ੍ਰਾਸ ਪਾਣਾ ਇਹਦੇ ਵਿੱਚ, ਤੇ ਨਜ਼ਾਰੇਦਾਰ ਜਮਾ, ਗਰਮੀਆਂ ਦਾ ਤੋਹਫਾ ਆਪਣੀ ਇਸ ਗੱਲੋਂ ਕਿਹਾ। ਦੁੱਧ ਤੁਹਾਨੂੰ ਬਾਈ ਚੌਵੀ ਪੱਚੀ ਤੁਹਾਡੀ ਸੇਵਾ ਨਾਲ ਦੇਣਾ, ਪਰ ਇਹਨੇ ਜਿਹੜਾ ਦੁੱਧ ਦੇਣਾ ਕਹਿੰਦਾ ਬਾਬਾ ਨਜ਼ਾਰੇਦਾਰ ਜਮਾ।
ਚੈੱਕ ਕਰਕੇ ਦੋਹੀ ਦਹੀਂ ਜੰਮੂ ਇਹਦੀ ਬੈੜ ਦੇ ਦੁੱਧ ਦੀ।
ਫੈਟ ਵਾਲਾ ਫੈਟ ਵਾਲਾ ਦੁੱਧ ਦੇਣਾ ਭਾਈ ਬਣਿਆ ਇਹਨੇ।
ਫੈਟ ਵਾਲਾ ਦੁੱਧ ਦੇਣਾ ਜਮਾ ਇਹਨੇ। ਇਹਦਾ ਦੁੱਧ ਬਾਈ ਕਿਲੋ ਤੇ ਮੱਝ ਦਾ ਦੁੱਧ ਅਠਾਰਾਂ ਕਿਲੋ ਤੇ ਐਚ ਐਫ ਦਾ ਪੈਂਤੀ ਕਿਲੋ, ਇੱਕੇ ਭਾਅ ਰੁਪਈਆ ਚ ਢਲੂਗਾ ਜਮਾ। ਇਹ ਗੱਲ ਦਾ ਆਪਾਂ ਜ਼ਿਕਰ ਕਰਦਾ ਜਮਾ। ਇਹਨੂੰ ਤੁਸੀਂ ਨੱਬੇ ਪਰਸੈਂਟ ਮੱਝ ਮੰਨ ਸਕਦੇ ਹੋ ਜਮਾ। ਤੇ ਮਿਲਕ ਵੇਨ ਦੇਖੋ, ਇਹ ਮੂਹਰਲੀ ਲੱਤ ਤੱਕ ਜਾਂਦੀ ਆ, ਪਤਲੀ ਚਮੜੀ, ਸਕਿਨ ਹਨਾ, ਕਿਆ ਬਾਤ ਆ। ਤੇ ਨਾੜਾ ਨੂੜਾ ਦੇਖੋ ਯਾਰ, ਪਿੰਡੇ ਦੀ ਦਿਖੀ ਜਾਂਦੀਆਂ। ਦੋ ਬੜਾ ਦਿਖਾ ਦਿਆਂ ਆਪਣਾ। ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ ਧੰਨਵਾਦ।